ਸਭ ਤੋਂ ਪਹਿਲਾਂ ਆ ਵੀ ਸੁਨੀਲ ਜਖੜ ਕੀ ਬੋਲੀ ਜਾਂਦਾ ਜਦੋਂ 8 ਸਤ ਅਕਤੂਬਰ ਨੂੰ ਇਹਨਾਂ ਤੇ ਰੇਡ ਪਈ ਹੈ 2024 ਤੇ ਮੈਂ ਬਿਆਨ ਪੜ੍ਹ ਰਿਹਾ ਸਭ ਸੁਪਰੀਮੋ ਅਰਵਿੰਦ ਕੇਜਰੀਵਾਲ টারਮਡ ਦਾ ਰੇਡ ਐਜ਼ ਅ ਪੋਲਿਟੀਕਲੀ ਮੋਟੀਵੇਟਿਡ ਅਟੈਕ ਬਾਏ ਦਾ ਮੋਦੀ ਗਵਰਨਮੈਂਟ ਉਸ ਬੰਦੇ ਤੇ ਰੇਡ ਪਈ ਸਾਬ ਜਿਹਨੂੰ ਸੇਬੀ ਨੇ ਆਲਰੇਡੀ ਜੱਜਮੈਂਟ ਪਾਸ ਕੀਤੀ ਹੋਈ ਉਹਦੇ ਖਿਲਾਫ ਤੇ ਉਹਨਾਂ ਦੇ ਸੀਏ ਦੇ ਖਿਲਾਫ ਵੀ ਉਹਨਾਂ ਨੇ ਫਰਾਡੂ ਲੈਂਡ ਮੀਨਜ਼ ਨਾਲ ਪ੍ਰਾਪਰਟੀਆਂ ਦਿਖਾਤੀਆਂ ਬਣਾ ਕੇ ਸ਼ੇਅਰਹੋਲਡਰਜ਼ ਨੂੰ ਗੁੰਮਰਾਹ ਕਰਕੇ ਆਪਦੇ ਸ਼ੇਅਰ ਦੀ ਵੈਲਿਊ ਵਧਾ ਲਈ ਇਹਨਾਂ ਨੇ ਇਹ ਰਿਤੇਸ਼ ਪ੍ਰਾਪਰਟੀ ਵਾਲੇ ਮਨ ਅਰੋੜਾ ਜੀ ਗੱਲ ਕਰਦਾ ਕੱਲ ਬਹੁਤ ਤੱਤੇ ਹੋਏ ਬੰਦੇ ਸੀ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਸੁਨੀਲ ਜਾਖੜ ਕੀ ਬੋਲੀ ਜਾਂਦਾ ਜਦੋਂ 8 ਸਤ ਅਕਤੂਬਰ ਨੂੰ ਇਹਨਾਂ ਦੇ ਰੇਡ ਪਈ ਹੈ 2024 ਤੇ ਮੈਂ ਬਿਆਨ ਪੜ੍ਹ ਰਿਹਾ ਸਭ ਸੁਪਰੀਮੋ ਅਰਵਿੰਦ ਕੇਜਰੀ ਵਾਲਟ টারਮਡ ਦਾ ਰੇਡ ਐਜ਼ ਅ ਪੋਲੀਟੀਕਲੀ ਮੋਟੀਵੇਟਿਡ ਅਟੈਕ ਬਾਏ ਦਾ ਮੋਦੀ ਗਵਰਨਮੈਂਟ ਉਸ ਬੰਦੇ ਤੇ ਰੇਡ ਪਈ ਸਾਹਿਬ ਜੀ ਨੂੰ SEBI ਨੇ ਆਲਰੇਡੀ ਜੱਜਮੈਂਟ ਪਾਸ ਕੀਤੀ ਹੋਈ ਉਹਦੇ ਖਿਲਾਫ ਤੇ ਉਹਨਾਂ ਦੇ ਸੀਏ ਦੇ ਖਿਲਾਫ ਵੀ ਇਹਨਾਂ ਨੇ ਫਰਾਡੂ ਲੈਂਡ ਮੀਨਜ਼ ਨਾਲ ਪ੍ਰਾਪਰਟੀਆਂ ਦਿਖਾਤੀਆਂ ਬਣਾ ਕੇ ਸ਼ੇਅਰ ਹੋਲਡਰਜ਼ ਨੂੰ ਗੁੰਮਰਾਹ ਕਰਕੇ ਆਪਦੇ ਸ਼ੇਅਰ ਦੀ ਵੈਲਿਊ ਵਧਾ ਲਈ ਇਹਨਾਂ ਨੇ ਇਹ ਰਿਤੇਸ਼ ਪ੍ਰਾਪਰਟੀ ਵਾਲੇ ਨੇ ਮੈਂ ਨਹੀਂ ਕਹਿ ਰਿਹਾ ਉਹ ਸਾਰੇ ਆਈ ਹੈਵ ਆਲ ਦਾ ਡਾਕੂਮੈਂਟਸ ਵਿਦ ਮੀ ਉਹ ਮੈਂ ਤੁਹਾਨੂੰ ਸਾਰੇ ਡਿਸਟ੍ਰੀਬਿਊਟ ਵੀ ਕਰ ਦਿਆਂਗਾ SEBI ਦੀ ਜਿਹੜੀ ਜੱਜਮੈਂਟ ਆ ਰਹੀ ਸਾਹਮਣੇ ਆ SEBI ਦੀ ਜੱਜਮੈਂਟ ਆ ਸਾਹਮਣੇ SEBI 2000 अठारह तरीक की खबर है फाइनेंशियल स्टेटमेंट ऑफ रितेश प्रॉपर्टीज एंड इंडस्ट्री भूषण प्रोपराइटर ऑफ भूषण अग्रवाल एंड कंपनी वॉज फाउंड टू हैव वायोलेटेड नॉर्म्स रिलेटेड टू फ्रॉडुलेंट ट्रेड प्रैक्टिसेस, फ्रॉडुलेंट मिस रिप्रेजेंटेशन रिगार्डिंग द पूलिंग ऑफ लैंड आप पूलिंग ऑफ लैंड ए श्रीमान जी सारे माहिर है साहब पूलिंग ऑफ लैंड एंड कोलाबोरेशन एग्रीमेंट विद अंसल टाउनशिप एंड प्रोजेक्ट लिमिटेड ਆ ਸਾਬਾ ਜਿਹਨਾਂ ਤੇ ਜਿਸ ਗੱਲ ਤੋਂ ਰੇਡ ਪਈ ਸੀ ਇਸ ਗੱਲ ਤੋਂ ਰੇਡ ਪਈ ਸੀ ਸਭ 2016 ਦਾ ਜਿਨਾਂ ਤੇ ਇਹਨਾਂ ਦੇ ਖਿਲਾਫ ਹੋਇਆ ਸੀਗਾ ਇਹ ਇਹਨਾਂ ਦੇ ਉੱਤੇ ਕਰਨ ਦੀ ਬਜਾਏ ਹੁਣ ਕਹਿ ਰਿਹਾ ਵੀ ਸੁਨੀਲ ਜਾਖੜ ਤੇ ਸ਼ਰਮਾ ਜੀ ਕਿਉਂ ਬੋਲ ਰਹੇ ਐ ਆ ਉਹਨਾਂ ਨੇ ਕਿਹਾ ਟੂਡੇ ਵੀਅਰ ਕੰਡਕਟਿੰਗ ਐਨ ਈਡੀ ਰੇਡ ਔਨ ਸੰਜੀਵ ਰੋੜਾ ਬਿਫੋਰ ਥਿਸ ਦੇ ਅਰੈਸਟਿਡ ਮੀ ਸੰਜੇ ਸਿੰਘ ਮਨੀਸ਼ ਸੋਦੀਆ ਅਸਤੰਦਰ ਜੈਨ ਵਿਜੇ ਨਾਇਰ ਇਹ ਸਾਰੇ ਦੇ ਨਾਮ ਤੁਸੀਂ ਲੈ ਕੇ ਸਾਬ ਸਾਰੇ ਡੇਢ ਡੇਢ ਸਾਲ ਕੱਟ ਕੇ ਆਏ ਆ ਉਦੋਂ ਇਹ ਕਹਿ ਰਹੇ ਸੀਗੇ ਦਿਸ ਇਜ਼ ਨਾਟ ਅ ਇਨਵੈਸਟੀਗੇਸ਼ਨ ਅਗੇਂਸਟ ਕ腐ਸ਼ਨ ਇਟ ਇਜ਼ ਕਲੀਅਰਲੀ ਅਨ ਔਰਕੈਸਟਰਡ ਅਟੈਂਪਟ ਬਾਏ ਦ ਪ੍ਰਾਈਮ ਇਨਸਟੀਟਿਊਟ ਟੂ ਕ੍ਰਸ਼ आवर ਪਾਰਟੀ ਤੇ ਕੱਲੇ ਕੇਜਰੀਵਾਲ ਸਾਹਿਬ ਨਹੀਂ ਬੋਲੇ ਸਾਹਿਬ ਸਾਰੀ ਦੀ ਸਾਰੀ ਪਾਰਟੀ ਮੈਦਾਨ ਚ ਉੱਤਰੀ ਆ ਕਿਉਂਕਿ ਕੰਮ ਬਹੁਤ ਵੱਡਾ ਸੀ ਸਾਹਿਬ 41 ਏਕੜ ਤੋਂ ਜ਼ਿਆਦਾ ਜਗ੍ਹਾ ਹੈ ਜਿਸ ਤੇ ਉਹਨਾਂ ਨੇ ਵੜਿਆ ਉਹਨੂੰ ਸਾਰੇ ਨੂੰ ਇੰਡਸਟਰੀਅਲ ਪਲਾਟ ਸੀਗਾ ਉਹ ਕਿਸੇ ਵੰਡਰ ਮਿਲਕ ਵਾਲਿਆਂ ਨੂੰ ਦਿੱਤਾ ਸੀਗਾ ਇਹਨਾਂ ਨੇ ਬਾਅਦ ਚ ਉਹ ਝੱਟ ਕੇ ਆਪ ਦੇ ਜੋ ਉਹਦੇ ਚ ਗਰੁੱਪ ਹਾਊਸਿੰਗ ਬਣਾ ਲਈ ਫਿਰ ਕਹਿੰਦੇ ਆ ਜੀ ਇਨ ਐਟ ਨਾ ਦੇ ਪ੍ਰੈਸ ਕਾਨਫਰੈਂਸ ਸੀਨੀਅਰ ਆਪ ਲੀਡਰ ਐਂਡ ਫਾਰਮਰ ਦਿੱਲੀ ਚੀਫ ਮਿਨਿਸਟਰ ਮਨੀਸ਼ ਸੋਦੀਆ ਸੈਡ ਟੂਡੇ ਇਨ ਅ ਬਿਟ ਟੂ ਡਿਸਟਰੋਏ ਆਪ ਅਰਵਿੰਦ ਕੇਜਰੀਵਾਲ ਐਂਡ आवर ਲੀਡਰਸ ਦਾ ਪ੍ਰਾਈਮ ਮਿਨਿਸਟਰਸ ਪੈਟ ਏਜੰਸੀ ਈਡੀ ਹੈਜ਼ ਰੇਡਡ ਦਾ ਹੋਮ ਆਫ ਸੰਜੀਵ अरोड़ा ਜੀ ਇਹਦੇ ਨਾਲ ਵੀ ਨਹੀਂ ਬਿੜਾ ਫਿਰ ਕਹਿੰਦੇ ਸੀਨੀਅਰ ਆਪ ਲੀਡਰ ਐਂਡ ਰਾਜ ਸਭਾ ਐਮਪੀ ਸੰਜੇ ਸਿੰਘ ਅਕਿਊਜ਼ਡ ਦਾ ਪ੍ਰਾਈਮ ਮਿਨਿਸਟਰ ਸਭ ਤੁਹਾਡੇ ਦੇ ਜਦੋਂ ਆ ਚਾਹ ਜੇ ਉਦੋਂ ਦਾ ਪੋਲਿਟੀਕਲ ਮੈਂਡੇਟਾ ਹੋ ਜਾਂਦਾ ਹੈ ਜੇ ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ ਸਵੇਰੇ ਜੇ ਮੂਹ ਨਹੀਂ ਤੋਤਾਣ ਅਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਕਰੇ ਜਾ ਕੇ ਵੜ ਗਏ ਇਹ ਮਸਲਾ ਕੀ ਸੀਗਾ ਸਰ ਕੋਈ ਦੱਸੂਗਾ ਥਰੀਨਾਂ ਤੋਂ ਆਹ ਤਾਂ ਦੱਸੇ ਇਟ ਇਜ਼ ਬੇਸਿਕਲੀ ਸਰ ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ ਇੱਕ ਗੈਂਗ ਦੇ ਤਰੀਕੇ ਨਾਲ ਭਗਵੰਤ ਮਾਨ ਜੀ ਇੱਥੇ ਮੁੱਛਾਂ ਨੂੰ ਤਾ ਦੇਣ ਵਾਲੇ ਪੰਜਾਬੀ ਵੱਸਦੇ ਐ ਇੱਥੇ ਬਾਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ ਇਹਦੇ ਹੋਰ ਜਾ ਕੇ ਚਲਸ ਚੱਲਦਾ ਨਾ ਪੰਜਾਬ 'ਚ ਬਾਹ ਮਰੋੜ ਨਾਲ ਰਾਜਨੀਤੀ ਨਹੀਂ ਹੁੰਦੀ ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ ਇਸ ਕਰਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਕੰਮ ਕਰੋ ਪਰ ਕਿਉਂ ਹੋਇਆ ਜੋ ਕੁਝ ਹੈ ਇਟ ਸੀਮਸ ਲਾਈਕ ਵੀ ਇਹਨਾਂ ਨੂੰ ਰਾਜਨੀਤਿਕ ਮੰਤਰੀ ਨਾਲ ਪਕੜਿਆ ਗਿਆ ਆ ਤਾਂ ਇੱਕ ਕਾਰਨ ਹੈ ਸਾਥ ਇਸ ਤੋਂ ਵੀ ਜਿਹੜਾ ਵੱਡਾ ਕਾਰਨ ਹੈ ਪਿਛਲੇ ਜਦੋਂ ਦਾ ਇਹਨਾਂ ਨੇ ਆ ਪੰਗਾ ਛੇੜ ਲਿਆ ਲੈਂਡ ਪੂਲਿੰਗ ਵਾਲਾ ਵਕਤ ਨੂੰ ਪਈ ਖੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੀ ਸਰਕਾਰ ਨੂੰ ਤਾਂ ਕੀ ਹੈ ਭਗਵੰਤ ਮਾਨ ਜੀ ਦਾ ਆਵਾਜ਼ ਦਾ ਜਿਸ ਤਰ੍ਹਾਂ ਉਹਦਾ ਆਵਾਜ਼ ਦਾ ਜਿਵੇਂ ਚੱਲਿਆਂ ਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਬ ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਵਿਚ ਲਾਓ ਜੀ ਤਾਂ ਸੰਤਾ ਠੇਕਾ ਦੇ ਦੇਵਾ ਮੇਰੀ ਕੁਰਸੀ ਹੈ ਮੇਰੀ ਆ ਕੋਠੀ ਹੈ ਆ ਨਾ ਛੇੜਿਓ ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ ਉਹਨਾਂ ਨੂੰ ਕੱਢ ਦਿਓ ਪਰ ਉਹ ਮੇਰੇ ਕੋਲ ਰਹਿਣ ਦਿਓ ਉਹ ਤਾਂ ਚੱਲਿਆਂ ਦਾ ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ ਉਹਨਾਂ ਦਾ ਮਸਲਾ ਇੱਕ ਸਿਰਫ ਨਾਟ ਓਨਲੀ ਪੋਲਿਟੀਕਲ ਵੈਂਡੇਟਾ ਔਰ ਟੂ ਸੈਂਡ ਅ politcal ਮੈਸੇਜ ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰਦੇ ਨਹੀਂ ਸਾਹਿਬ ਇਸ ਤੋਂ ਵੀ ਅੱਗੇ ਇੱਕ ਕਾਰਨ ਹੈ ਉਹ ਕਾਰਨ ਹੈ ਵੀ ਜਦੋਂ ਦੀਆ ਲੈਂਡ ਪੁਲਿੰਗ ਸਕੀਮ ਦੇ ਖਿਲਾਫ ਪੰਜਾਬ ਦਾ ਕਿਸਾਨ ਉੱਠ ਖੜਿਆ ਹੈ ਵਕਤ ਪਿਆ ਖੜਾ ਹੈ ਚਰਚਾ ਚੱਲ ਰਹੀ ਹੈ ਇੱਕ ਬੜੇ ਸੀਨੀਅਰ ਪੱਤਰਕਾਰ ਦੋਨਾਂ ਦੇ ਪੂੜਾ ਰਿਸਰਚ ਆਰਟੀਕਲ ਹੈ ਜਿਸ ਤੋਂ ਉਹਨਾਂ ਨੇ ਕਹਿ ਆਇਆ ਸਾਰੀ ਸਕੀਮ ਜਿਹੜੀ ਐ ਸਿਮੇਟ ਕੇ ਤਿੰਨ ਸ਼ਹਿਰਾਂ 'ਚ ਆਵੜੀ ਇਹ ਤਿੰਨ ਸ਼ਹਿਰਾਂ 'ਚ ਸਾਰੇ ਉਹ ਜਿਹੜਾ ਪਹਿਲਾ ਸ਼ਹਿਰ ਹੈ ਜਿੱਥੇ ਐਕਸਪੈਰੀਮੈਂਟ ਹੋਊਗਾ ਜਾਂ ਜਿੱਥੇ ਕਾਮਯਾਬੀ ਤੇ ਲੈਂਡ ਪੂਲਿੰਗ ਰਹੀ ਹੈ ਕਾਲੀਆਂ ਦੇ ਟਾਈਮ 'ਚ ਜਿਹੜੀ ਹੋਈ ਸੀ ਉਹ ਹੈ ਮੋਹਾਲੀ ਮੋਹਾਲੀ 'ਚ ਸਭ ਤੋਂ ਵੱਡਾ ਲੈਂਡ ਹੋਲਡਰ ਕੌਣ ਹੈ ਸਾਬ ਮੰਨੂ ਨਹੀਂ ਲੱਗਦਾ ਵੀ ਇਹ ਨਾਲੇ ਆ ਜੀਐਲਪੀਐ ਵਾਲੇ ਆ ਇਸ ਇਲਾਕੇ ਦੇ ਅੰਦਰ ਖਰੜ ਤੇ ਮੋਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਆ ਉਹਨਾਂ ਦੀ ਉਹ ਹੈਗਾ ਰਣਜੀਤ ਸਿੰਘ ਗਿੱਲ ਹੈ ਇੱਕ ਤੀਰ ਨਾਲ ਦੋ ਸ਼ਿਕਾਰ ਇੱਕ ਤਾਂ ਪੋਲੀਟਿਕਲੀ ਤੌਣ ਮਰੋੜ ਦਿਓ ਦੂਜਾ ਵੀ ਵਿਲ ਹੈ ਮੀਨ ਹੈਵ ਹਿਮ ਸਾਈਨ ਔਨ ਦਾ ਡਾਟਡ ਲਾਈਨਸ ਆ ਪੋਲੀਟਿਕਲ ਰਾਈਵਲਰੀ ਅਸੀਂ ਦੋ ਬਿਜ਼ਨਸ ਹਾਊਸਸ ਦੇ ਅੰਦਰ ਤਾਂ ਦੇਖੀ ਹੈ ਸਾਬ ਪਰ ਆ ਜਿਹੜੀ ਸਰਕਾਰ ਹੈ ਆ ਕੋ ਆਮ ਆਦਮੀ ਦੀ ਸਰਕਾਰ ਨਹੀਂ ਹੈ ਸਾਬ ਇਹਨਾਂ ਨੂੰ ਜਾ ਕੇ ਇਹਨਾਂ ਨੂੰ ਵੀ ਰਜਿਸਟਰ ਆਫ ਕੰਪਨੀਆਂ ਕੋਲ ਆਪਣੀ ਕੰਪਨੀ ਰਜਿਸਟਰ ਕਰਾ ਲੈਣੀ ਚਾਹੀਦੀ ਹੈ ਆਮ ਆਦਮੀ property developers private limited chairman kejriwal sahab board of directors sesodia sahab stender jain ji basically he should be the executive kyunki sara valuable like, wale kam toh ho gaye se andar ab paisa hai na jeda land den da huga stender jain ji sesodia sahab vaibhav sahab baki sahab te sabhan de naal ਉਹਨੂੰ ਮਾਲੀ ਦਾ ਨਾਮ ਪਤਾ ਨਹੀਂ ਪੈਂਦਾ ਹੈ ਕਿ ਨਹੀਂ ਪੈਂਦਾ ਉਹ ਜਿਹੜੇ ਕਹਿੰਦੇ ਆ ਔਨਰੇਡ ਡਾਇਰੈਕਟਰ ਹੁੰਦੇ ਆ ਉਸ ਚ ਉਹ ਪਾ ਦੇਣਗੇ ਜਿਹੜੀ ਹੈ ਉਹ ਡਾਇਰੈਕਟਰ ਉਹ ਬਣ ਜਾਣਗੇ ਇਸ ਕਰਕੇ ਆ ਇੱਕ ਬਿਜ਼ਨਸ ਬਾਮ ਰੋਡ ਹੈ ਸਾਹ ਅਦਰ ਦੈਨ ਪੋਲੀਟਿਕਲ ਮਰੋੜ ਦੇ ਨਾਲ ਐਸੇ ਬਿਜ਼ਨਸ ਇੰਟਰਸਟ ਸਰਕਾਰ ਹੈ ਗਵਰਨਮੈਂਟ ਜਿਹੜੀ ਹੈ ਗਵਰਨਮੈਂਟ ਨੂੰ ਇੱਕ ਗੈਂਗ ਦੀ ਤਰ੍ਹਾਂ ਇੱਕ ਬਿਜ਼ਨਸ ਹਾਊਸ ਦੀ ਤਰ੍ਹਾਂ ਚਲਾ ਰਿਹਾ ਹੈ ਇਹਦੀ ਬਾਮ ਰੋਡ ਕੇ ਅਸੀਂ ਆ ਜ਼ਮੀਨਾਂ ਜਿਹੜੀਆਂ ਕਾਬੂ ਕਰ ਰਹੇ